ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਨਾ ਜੀ, ਉਹ ਇਸ ਕਹਿ ਲਓ ਕਿ ਸਾਰੇ ਸੰਦਰਭ ਦੇ ਨਾਲ ਹੀ ਜੁੜੀ ਹੋਈ ਹੈ। ਸਭ ਤੋਂ ਵੱਡੀ ਜਿਹੜੀ ਰੌਲਾ, ਉਹ ਕੰਟਰੋਵਰਸੀ ਪਈ ਹੋਈ ਹਸਪਤਾਲ ਤੇ, ਕਹਿੰਦੇ ਕਿ ਆਪਰੇਟ ਤਾਂ ਕੋਈ ਮੋਢੇ ਦੀ ਸਰਜਰੀ ਕਰਾਉਣ ਗਏ ਸੀ ਛੋਟੀ ਮੋਟੀ, ਉਹ ਪ੍ਰੋਬਲਮ ਸੀ, ਪਰ ਉੱਥੇ ਜਾ ਕੇ ਅਚਾਨਕ ਕਹਿੰਦੇ ਵੀ ਦਿਲ ਦੇ ਦੌਰੇ ਵਾਲੀ ਗੱਲ ਸਾਹਮਣੇ ਆ ਗਈ।
ਹੂੰ ਹੂੰ
ਇਸ ਚੀਜ਼ ਤੇ ਬਹੁਤ ਸਾਰੇ ਸਵਾਲ ਪਰਿਵਾਰ ਵੀ ਉਠਾ ਰਿਹਾ ਹਸਪਤਾਲ ਤੇ। ਉਹ ਗੱਲ ਥੋੜ੍ਹੀ ਜਿਹੀ ਸਪਸ਼ਟ ਕਰਿਓ ਵੀ ਕੀ ਮਸਲਾ ਹੈ, ਉਹ ਤੋਂ ਬਾਅਦ ਉਹਦੇ 'ਚ ਸਾਹਮਣੇ ਕੀ ਆਇਆ ਗੱਲ ਦੇ ਵਿੱਚ।
ਤੁਹਾਨੂੰ ਮੈਂ ਇੱਕ ਕੰਟੈਕਟ ਦਿਖਾ ਦਿੰਨਾ, ਆਪਾਂ ਜ਼ਿਆਦਾ ਨਹੀਂ, ਇਹ ਮੇਰੇ ਦੋਸਤ ਹੈ, ਬਾਡੀ ਬਿਲਡਰ ਹੈ ਵੀ, ਠੀਕ ਹੈ ਜੀ, ਤੇ ਪੰਜਾਹ ਸਾਲ ਦੀ ਉਮਰ ਦੇ ਬਾਡੀ ਬਿਲਡਰ ਹੈ।
ਜੀ ਜੀ। ਹੂੰ ਹੂੰ ਹੂੰ। ਜੀ।
ਇਹਨਾਂ ਨੇ ਅੱਜ ਮੈਸੇਜ ਛੱਡਿਆ ਸੀ ਮੈਨੂੰ, ਮੈਂ ਉਸ ਮੈਸੇਜ ਤੋਂ ਸ਼ੁਰੂਆਤ ਕਰਨੀ ਚਾਹਾਂਗਾ।
ਜੀ ਜੀ।
ਇਹ ਕਹਿੰਦੇ ਆ ਕਿ ਵੀਹ ਸੌ ਵੀਹ ਚ ਮੇਰੀ ਵੀ ਸ਼ੋਲਡਰ ਸਰਜਰੀ ਸੀ। ਡਾਕਟਰਾਂ ਨੇ ਬੇਹੋਸ਼ ਕਰਦਿਆਂ ਗਲੇ ਤੇ ਜੋ ਇੰਜੈਕਸ਼ਨ ਲਾਉਂਦੇ ਨੇ ਸਰਜਰੀ ਸਮੇਂ, ਤਾਂ ਉਹ ਤੋਂ ਬਾਅਦ ਮੇਰੀ ਹਾਰਟ ਰੇਟ ਦੋ ਸੌ ਵੀਹ ਤੋਂ ਉੱਪਰ ਚਲੇ ਗਏ ਤੇ ਡਾਕਟਰਾਂ ਦੇ ਹੱਥਾਂ ਪੈਰਾਂ ਦੀ ਪੈ ਗਈ।
ਹੂੰ। ਜੀ।
ਫਿਰ ਆਪਰੇਸ਼ਨ ਦੋ ਘੰਟੇ ਰੁਕਿਆ, ਜਦੋਂ ਮੈਂ ਨਾਰਮਲ ਸੀ ਫਿਰ ਕੀਤਾ ਮੈਨੂੰ, ਨਹੀਂ ਤਾਂ ਅਟੈਕ ਆਉਣ ਦਾ ਫੁੱਲ ਚਾਂਸ ਸੀ।
ਹੂੰ।
ਠੀਕ ਹੈ ਜੀ। ਉਹ ਕਹਿੰਦੀ ਨੇ ਕਿ ਸ਼ਾਇਦ ਇੱਥੇ ਹੀ ਇਸ ਮੌਤ ਦਾ ਕੋਈ ਨਾ ਕੋਈ ਕਾਰਨ ਲੁਕਿਆ ਹੋ ਸਕਦਾ ਹੈ।
ਜੀ।
ਦੇਖੋ, ਇਹ ਵੀ ਬਾਡੀ ਬਿਲਡਰ ਨੇ, ਮੈਂ ਇਸ ਕਰਕੇ ਕੋਟ ਕੀਤਾ ਇਹਨਾਂ ਨੂੰ ਕਿ ਬਾਡੀ ਬਿਲਡਰ ਸਭ ਕੁਝ ਜਾਣਦਾ ਹੁੰਦਾ, ਡਾਈਟ ਸ਼ਾਇਟ ਜੋ ਵੀ ਸਾਡੇ ਸਵਾਲ ਆ। ਅਸੀਂ ਤੇ ਦੇਖੋ ਹੈਗੇ ਆ ਤੁੱਕੇ ਮਾਰ, ਸਾਨੂੰ ਨਾ ਤਾਂ ਬਾਡੀ ਬਿਲਡਿੰਗ ਦੇ ਸਪਲੀਮੈਂਟਾਂ ਦਾ ਪਤਾ ਹੁੰਦਾ ਕਿਉਂਕਿ ਇਹਦੀ ਵੀ ਐਕਸਪਰਟੀ ਹੈ, ਠੀਕ ਹੈ ਜੀ, ਨਾ ਅਸੀਂ ਨਿੱਜੀ ਤੌਰ ਤੇ ਵਰਿੰਦਰ ਘੁੰਮਣ ਨੂੰ ਜਾਣਦੇ ਹਾਂ।
ਹੂੰ। ਜੀ। ਬਿਲਕੁਲ। ਹੂੰ। ਹੂੰ।
ਹਸਪਤਾਲ ਦੇ ਵਿੱਚ ਕੀ ਹੋਇਆ, ਨਾ ਸਾਨੂੰ ਦਵਾਈਆਂ ਬਾਰੇ ਕੋਈ ਸਾਰੀ ਡਾਇਰੀ ਜਿਹੜੀ ਹੈ ਉਹ ਹਾਸਲ ਹੈ, ਨਾ ਹਾਲੇ ਤੱਕ ਪੋਸਟਮਾਰਟਮ ਹੋਇਆ, ਨਾ ਉਹਦੀ ਰਿਪੋਰਟ ਸਾਡੇ ਕੋਲ ਆ।
ਜੀ। ਹੂੰ।
ਠੀਕ ਹੈ ਜੀ। ਹੁਣ ਜਿਹੜਾ ਬੇਹੋਸ਼ ਕਰਨ ਵਾਲਾ ਟੀਕਾ ਹੈ ਸਭ, ਇੱਥੇ ਇੱਕ ਜਿਹੜਾ ਬੰਦਾ ਖੁਦ ਇਸੇ ਹੀ ਚੱਕਰ 'ਚ ਜਾਂਦਾ ਜਾਂਦਾ ਬਚਿਆ, ਉਹ ਦੱਸ ਰਿਹਾ ਕਿ ਇਹਦੇ ਨਾਲ ਇੱਕ ਸਮੱਸਿਆ ਆ ਜਾਂਦੀ ਹੈ।
ਜੀ। ਹੂੰ ਹੂੰ। ਉਹ ਜਿਵੇਂ ਇਹ ਤੇ ਖੁਦ ਦੱਸ ਰਿਹਾ ਜੀ ਵੀ ਖੁਦ ਹੰਢਾਈ ਹੋਈ ਚੀਜ਼।
ਮੈਂ ਇਸੇ ਕਰਕੇ ਦੇਖੋ ਕੋਟ ਕਰਕੇ ਤੁਹਾਨੂੰ, ਇਹ ਕਈ ਵਾਰ ਇਹ ਹੁੰਦਾ ਨਾ ਕਿ ਅਗਲਾ ਕਹਿ ਦਿੰਦਾ ਕਿ ਯਾਰ ਉਹਦਾ ਕੋਈ ਡੰਮੀ ਕੋਈ ਮੈਸੇਜ ਨਾ ਬਣਾ ਦਿੱਤਾ ਹੋਵੇ।
ਹੂੰ।
ਮੈਂ ਤੁਹਾਨੂੰ ਦਿਖਾ ਦਿੱਤਾ, ਪਰ ਕਿਸੇ ਦਾ ਨੰਬਰ ਜਿਹੜਾ ਆਪਾਂ ਰਿਵੀਲ ਨਹੀਂ ਕਰ ਸਕਦੇ, ਨਾ ਹੀ ਨਾ ਰਿਵੀਲ ਕਰਾਂਗੇ।
ਜੀ ਜੀ। ਨਾਮ। ਬਿਲਕੁਲ ਜੀ।
ਤਾਂ ਗੱਲ ਇਹ ਹੈ ਕਿ ਮੈਂ ਇਸੇ ਕਰਕੇ ਕੋਟ ਕੀਤਾ ਇੱਕ ਬਾਡੀ ਬਿਲਡਰ ਨੂੰ ਜਿਹਦੇ ਨਾਲ ਇਹੀ ਚੀਜ਼ ਲਗਭਗ ਲਗਭਗ ਵਾਪਰ ਗਈ ਸੀ, ਬਸ ਮਸੀਂ ਬਚਿਆ, ਕਿ ਇਦਾਂ ਦਾ ਚਾਂਸ ਹੁੰਦਾ ਹੈ।
ਜੀ।
ਠੀਕ ਹੈ ਜੀ। ਹੁਣ ਜਿਹੜਾ ਪਰਿਵਾਰ ਦਾ ਦੋਸ਼ ਹੈ ਉਸ ਨੂੰ ਸਮਝਣ ਦੀ ਜ਼ਰੂਰਤ ਹੈ।
ਜੀ।
ਉਹਨਾਂ ਨੇ ਵੀ ਤੁਹਾਡੇ ਵਾਂਗੂ ਕਿਹਾ ਕਿ ਬਈ ਦੇਖੋ ਜੀ ਕਿ ਇਹ ਨਾਰਮਲ ਸਰਜਰੀ ਸੀ। ਉਹਦੇ ਮਤਲਬ ਭਤੀਜੇ ਨੇ ਵੀ ਇਹੋ ਗੱਲ ਕਹੀ ਹੈ ਨਾ, ਵਰਿੰਦਰ ਦੇ ਭਤੀਜੇ ਨੇ, ਕਿ ਉਹਦਾ ਜਿਹੜਾ ਬਾਈਸੈਪ ਸੀ ਉਹ ਲਗਾਤਾਰ ਬੰਪ ਕਰ ਰਿਹਾ ਸੀਗਾ।
ਹੂੰ
ਇਸ ਤੋਂ ਇਲਾਵਾ ਮੈਂ ਕੁਝ ਵੀਡੀਓਜ਼ ਜਾ ਕੇ ਦੇਖੀਆਂ ਜਿਹਦੇ 'ਚ ਇੱਕ ਥਾਂ ਤੇ ਉਹ ਐਮ ਆਰ ਆਈ ਵਾਲੀ ਮਸ਼ੀਨ 'ਚ ਪੈ ਰਿਹਾ ਕੁਝ ਐਡੇ।
ਹੂੰ
ਹੁਣ ਮੈਂ ਕੀ ਕਵਾਂ, ਮੈਨੂੰ ਅੱਜ ਇੱਕ ਮੈਸੇਜ ਵੀ ਆਇਆ ਸੀਗਾ, ਇਨਫੈਕਟ ਫੋਨ ਆਇਆ ਕਿ ਜਿਸ ਨੇ ਪਾਵਨ ਸਰੂਪ ਅਗਨ ਭੇਂਟ ਕੀਤੇ, ਤਾਂ ਕਿਸੇ ਵੀਰੇ ਨੇ ਕਿਹਾ ਕਿ ਯਾਰ ਤੁਸੀਂ ਉਹਨੂੰ ਲਾਹਨਤੀ ਨਹੀਂ ਸੀ ਕਹਿਣਾ, ਮਤਲਬ ਕਿ ਕਿਸੇ ਨੂੰ ਕਾਹਤੋਂ ਮਾੜਾ ਬੋਲਣਾ ਹੈ। ਤੇ ਮੈਂ ਕਿਹਾ ਯਾਰ ਕਈ ਮਾਮਲਿਆਂ 'ਚ ਖੂਨ ਵੀ ਖੌਲਦਾ ਹੈ, ਠੀਕ ਹੈ ਨਾ ਜੀ।
ਹੂੰ ਜੀ।
ਤਾਂ ਗੱਲ ਇਹ ਆ ਕਿ ਇਹ ਹੁਣ ਜਿਹੜਾ ਮਾਮਲਾ ਹੈ ਨਾ ਸਰ, ਇਹਦੇ 'ਚ ਸਭ ਤੋਂ ਵੱਡੀ ਚੀਜ਼ ਵੇਖਣ ਵਾਲੀ ਆ ਕਿ ਕੁਝ ਗੰਦੇ ਬੰਦੇ ਉਹ ਜਿਹੜੀ ਵੀਡੀਓ ਆ ਜਿਹਦੇ 'ਚ ਉਹ ਐਮ ਆਰ ਆਈ ਕਰਵਾਉਣ ਜਾ ਰਿਹਾ, ਤੁਹਾਨੂੰ ਕਹਿ ਰਿਹਾ ਕਿ ਆਖਰੀ ਲਮਹਿਆਂ ਦੀ ਵੀਡੀਓ ਹੈ।
ਹੂੰ ਹੂੰ
ਇੰਨਾ ਇਮੋਸ਼ਨਲੀ ਬਲੈਕਮੇਲ ਕਰਕੇ ਲੋਕਾਂ ਤੋਂ ਵਿਊਜ਼ ਲੈ ਜਾ ਰਹੇ ਨੇ।
ਜੀ। ਹੂੰ
ਮਤਲਬ ਸਾਡੇ 'ਚ ਸੱਚ ਲਗਭਗ ਲਗਭਗ ਕਹਿ ਲਓ ਕਿ ਉਹ ਵੀ ਕੋਮਾ 'ਚ ਹੀ ਚੱਲ ਗਿਆ।
ਹੂੰ
ਇਨਸਾਨੀਅਤ ਜਿਹੜੀ ਆ ਉਹ ਸਾਡੀ ਲਗਭਗ ਲਗਭਗ ਮੁਰਸ਼ਿਦ ਜਿਵੇਂ ਹੋ ਜਾਂਦਾ ਨਾ ਬੰਦਾ ਵੀ ਇੱਕ ਬੰਦਾ ਬੇਹੋਸ਼ ਹੋ ਜਾਂਦਾ, ਨਹੀਂ ਬੇਹੋਸ਼ ਹੁੰਦਾ, ਉਦਾਂ ਦਾ ਹੋ ਗਿਆ ਹੈ ਸਾਡਾ।
ਬੇਹੋਸ਼ੀ ਦਾ ਆਲਮ ਜਿਵੇਂ।
ਹੁਣ ਗੱਲ ਇਹ ਆ ਕਿ ਜਨਾਬ ਉਹ ਐਮ ਆਰ ਆਈ ਹੋਈ, ਉਸ ਤੋਂ ਬਾਅਦ ਮੈਂ ਇੱਕ ਵੀਡੀਓ ਹੋਰ ਲੱਭੀ,
ਜੀ।
ਵੀਡੀਓ ਲੱਭੀ ਜਿਹਦੇ ਵਿੱਚ ਘੁੰਮਣ ਬਹੁਤ ਵਧੀਆ ਮੈਸੇਜ ਦੇ ਰਿਹਾ ਹੈ।
ਹੂੰ
ਉਹ ਕਹਿੰਦਾ ਕਿ ਐਮ ਆਰ ਆਈ ਜਦੋਂ ਮੈਂ ਕਰਵਾਈ ਆ, ਉਸ ਤੋਂ ਬਾਅਦ ਕੀ ਹੁੰਦਾ ਕਿ ਅਚਾਨਕ ਮੈਨੂੰ ਟੇਸਟ ਆਉਣੋਂ ਹਟ ਗਿਆ ਜੀ।
ਜੀ।
ਇਹ ਬਹੁਤ ਵੱਡਾ ਫੈਕਟ ਹੈ। ਹੁਣ ਇੱਥੋਂ ਗਾ ਮੈਡੀਕਲ ਸਾਇੰਸ ਜਾਂ ਜਿਹੜੇ ਐਕਸਪਰਟ ਨੇ, ਮੈਂ ਜਿਵੇਂ ਕਿਹਾ ਕਿ ਚੀਜ਼ਾਂ ਜੋ ਔਨ ਰਿਕਾਰਡ ਅਸੀਂ ਉਹ ਰਿਪੋਰਟ ਕਰ ਦਈਏ, ਆਡੀਅੰਸ ਦੇ ਸਾਹਮਣੇ ਰੱਖ ਦਈਏ।
ਹੂੰ ਜੀ।
ਆਡੀਅੰਸ ਬਹੁਤ ਸੁਚੱਜੀ ਆ, ਸਿਆਣੀ ਹੈ, ਤੇ ਫਿਰ ਐਕਸਪਰਟ ਉਹਦੇ ਲਿਹਾਜ਼ ਨਾਲ ਕੋਈ ਸਿੱਟਾ ਕੱਢਣ ਤੇ ਬਿਹਤਰ ਹੋਏਗਾ।
ਜੀ।
ਅੱਛਾ, ਉਹ ਕਹਿ ਰਿਹਾ ਕਿ ਮੈਨੂੰ ਬਹੁਤ ਪ੍ਰੋਬਲਮ ਆਉਣੀ ਹੋ ਗਈ ਸ਼ੁਰੂ, ਕਿ ਮੇਰੇ ਮਸਲ ਡਿੱਗਣੇ ਸਟਾਰਟ ਹੋ ਗਏ ਤੇ ਮੂੰਹ ਦਾ ਟੇਸਟ।
ਹੂੰ
ਹੁਣ ਦੇਖੋ, ਤੁਹਾਡੀ ਜੀਭ ਜਿਹੜੀ ਹੈ ਉਹੀ ਤੁਹਾਨੂੰ ਦੱਸਦੀ ਹੈ ਨਾ ਕਿ ਤੁਸੀਂ ਸਲੂਣਾ ਖਾ ਰਹੇ ਜੇ, ਤੁਸੀਂ ਮਿੱਠਾ ਖਾ ਰਹੇ ਜੇ, ਖੱਟਾ ਲੈ ਰਹੇ ਜੇ।
ਬਿਲਕੁਲ ਬਿਲਕੁਲ ਜੀ, ਟੇਸਟ ਤਾਂ ਜੀਭ ਤੋਂ ਹੀ ਪਤਾ ਲੱਗਦਾ।
ਉਹਦਾ ਟੇਸਟ ਮਰ ਗਿਆ ਸੀ ਕੁਝ ਦਿਨ ਪਹਿਲਾਂ।
ਹੂੰ
ਫਿਰ ਉਸਨੇ ਇੱਕ ਮੈਸੇਜ ਦਿੱਤਾ ਹੈ ਘੁੰਮਣ ਨੇ ਕਿ ਭਾਈ ਮੈਨੂੰ ਦੋ ਘੰਟੇ ਮਸ਼ੀਨ 'ਚ ਪਾਈ ਰੱਖਿਆ, ਪੈਸੇ ਬਣਾਉਣ ਦੇ ਮਾਰੇ ਨੇ ਬੈਕ ਟੂ ਬੈਕ ਦੋ ਐਮ ਆਰ ਆਈ ਕਰਵਾਈਆਂ ਤੇ ਜਿਹਦੇ ਨਾਲ ਰੈਡੀਏਸ਼ਨ ਹੋ ਗਈ।
ਜੀ।
ਮੈਂ ਇੱਕ ਛੋਟੇ ਜਿਹੇ ਡਾਕਟਰ ਕੋਲੇ ਗਿਆ, ਬਹੁਤ ਡਾਕਟਰਾਂ ਕੋਲੇ ਗਿਆ, ਕਿਸੇ ਦੀ ਪਕੜ 'ਚ ਨਹੀਂ ਸੀ ਆ ਰਹੀ ਗੱਲ।
ਹੂੰ
ਤਾਂ ਇੱਕ ਛੋਟਾ ਜਿਹਾ ਸਧਾਰਨ ਡਾਕਟਰ ਨੇ ਪੁੱਛਿਆ ਕਿ ਐਮ ਆਰ ਆਈ ਕਰਵਾਈ ਹੈ ਪਿਛਲੇ ਦਿਨਾਂ 'ਚ? ਉਹਨੇ ਕਿਹਾ ਹਾਂ। ਉਹਨੇ ਕਿਹਾ ਹੀ ਰੌਲਾ, ਤੇਰੇ ਬਾਡੀ ਤੇ ਰੈਡੀਏਸ਼ਨ ਦਾ ਅਸਰ ਹੈ।
ਹੂੰ ਜੀ, ਤਾਂ ਹੀ ਆਪਾਂ ਕਹਿੰਦੇ ਵੀ ਉਹ ਜਿਹੜੀਆਂ ਰੇਜ਼ ਹੁੰਦੀਆਂ ਨੇ ਕਿੰਨੀਆਂ ਦੇਖੋ ਖਤਰਨਾਕ ਹੁੰਦੀਆਂ ਨੇ।
ਹਾਂਜੀ ਸਰ, ਇਹ ਵੀ ਤੁਸੀਂ ਜਿਹੜੇ ਵੀ ਬੰਦੇ ਇਸ ਲਾਈਨ ਦੇ ਨੇ ਜਿਨ੍ਹਾਂ ਨੇ ਗਾਂਹ ਇਹਦੇ ਤੇ ਸਟੱਡੀ ਕਰਨੀ ਆ, ਦੇਖੋ ਆਪਾਂ ਇਸ ਚੀਜ਼ ਦੇ ਵਿੱਚ ਜ਼ਿਆਦਾ ਐਕਸਪਰਟੀ ਨਹੀਂ ਰੱਖਦੇ, ਠੀਕ ਹੈ ਜੀ।
ਹੂੰ ਜੀ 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 ਆਪਾਂ ਤਾਂ ਜਾਣਕਾਰੀਆਂ ਤੋਂ ਗੱਲ ਕਰ ਸਕਦੇ ਹਾਂ ਇਕੱਠੇ ਕਰਕੇ।
ਹਾਂਜੀ, ਕਿ ਇਹ ਵੀ ਤੁਸੀਂ ਨਾਲ ਤੱਥ ਜਿਹੜਾ ਹੈ ਨਾ ਉਹ ਤੋਰ ਕੇ ਰੱਖਿਓ।
ਹੂੰ।
ਫਿਰ ਉਸ ਤੋਂ ਬਾਅਦ ਆ ਗਈ ਗੱਲ ਸਰਜਰੀ ਦੀ ਕਿ ਸਰਜਰੀ ਜਿਹੜੀ ਸੀਗੀ ਉਹ ਹੋਈ ਆ, ਤੇ ਉਸੇ ਦਰਮਿਆਨ ਹੁਣ ਹਸਪਤਾਲ ਜੋ ਕਹਿ ਰਿਹਾ, ਉਹ ਕਹਿ ਰਿਹਾ ਕਿ ਜੋ ਪਹਿਲਾਂ ਦਵਾਈ ਦਿੱਤੀ ਜਾਂ ਆਪਰੇਸ਼ਨ ਦੇ ਦੌਰਾਨ ਅਸੀਂ ਉਹ ਸਾਰੀ ਜਿਹੜੀ ਫਾਈਲ ਆ ਜਨਤਕ ਕਰ ਦੇਵਾਂਗੇ, ਮਤਲਬ ਕਿ ਸਾਡੇ ਕੋਲ ਸਾਰਾ ਕੁਛ ਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੁਲੇਟਿਨ ਦੇ ਰੂਪ 'ਚ ਉਹ ਸਭ ਕੁਝ ਜਨਤਕ ਕਰਾਂਗੇ।
ਜੀ। ਹੂੰ।
ਚਲੋ ਠੀਕ ਹੋ ਗਿਆ, ਆਉਣ ਵਾਲੇ ਦਿਨਾਂ 'ਚ ਲੱਗ ਜੂ ਪਤਾ।
ਜੀ।
ਹੈਲਥ ਵਜ਼ੀਰ ਆ ਜਿਹੜੇ ਡਾਕਟਰ ਬਲਬੀਰ, ਉਹ ਵੀ ਕਹਿ ਰਿਹਾ ਕਿ ਕਿਸੇ ਹਸਪਤਾਲ ਦੇ ਕਿਸੇ ਡਾਕਟਰ ਦਾ ਕਿਸੇ ਨਾਲ ਵੈਰ ਥੋੜੀ ਹੁੰਦਾ।
ਹੂੰ।
ਗੱਲ ਬਿਲਕੁਲ ਇਹ ਵੀ ਜਾਇਜ਼ ਹੈ ਕਿ ਡਾਕਟਰ ਤੇ ਆਪਣੇ ਹਸਪਤਾਲ ਨੂੰ ਜਿੱਥੋਂ ਰੋਜੀ ਰੋਟੀ ਕਮਾਉਂਦੇ ਆ ਬਦਨਾਮ ਥੋੜੀ ਕਰਵਾਉਣਗੇ।
ਜੀ ਜੀ। ਹੂੰ। ਬਿਲਕੁਲ ਬਿਲਕੁਲ।
ਸੋ ਇਹ ਵੀ ਚਲੋ ਠੀਕ ਹੋ ਗਿਆ। ਤੇ ਅੱਗੇ ਆਪਾਂ ਜੇ ਗੱਲ ਕਰੀਏ ਕਿ ਉੱਥੇ ਜੋ ਵਾਪਰਿਆ ਉਹ ਦੌਰਾ ਦੱਸਿਆ ਜਾ ਰਿਹਾ ਕਿ ਦਿਲ ਦਾ ਦੌਰਾ ਪਿਆ ਇੱਕ ਜਾਂ ਦੋ, ਹੁਣ ਆਪਾਂ ਨੂੰ ਤਾਂ ਪਤਾ ਨਹੀਂ, ਉੱਤੇ ਪੋਸਟਮਾਰਟਮ ਜਾਂ ਉਹਨਾਂ ਦੇ ਬੁਲੇਟਿਨ 'ਚ ਹੀ ਆਪਾਂ ਨੂੰ ਸਹੀ ਜਾਣਕਾਰੀ ਮਿਲੇਗੀ।
ਹੂੰ। ਸਪਸ਼ਟ ਹੋ ਸਕਦਾ, ਬਿਲਕੁਲ ਜੀ।
ਪਰ ਇੱਕ ਚੀਜ਼ ਜਿਹੜੀ ਆ ਉਹ ਇਹਦੇ 'ਚ ਬੜੀ ਮਹੱਤਵਪੂਰਨ ਰਹੇਗੀ ਕਿ ਇਸ ਤਰ੍ਹਾਂ ਦੇ ਬੰਦੇ ਜਿਹੜੇ ਖੁਰਾਕ ਬੜੀ ਖਾਂਦੇ, ਵੈਸੇ ਤੇ ਇੱਕ ਮੈਂ ਨਾ ਇਸ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਡੀਲ ਕਰਨ ਵਾਲੇ ਡਾਕਟਰ ਸਾਹਿਬ ਦੀ ਸੁਣ ਰਿਹਾ ਸੀ ਗੱਲ, ਉਹ ਕਹਿ ਰਹੇ ਸੀਗੇ ਕਿ ਦੇਖੋ ਇੱਕ ਚੀਜ਼ ਇਹ ਹੁੰਦੀ ਆ ਕਿ ਜਦੋਂ ਤੁਹਾਡੇ ਜਬਾੜੇ ਦੇ ਖੱਬੇ ਪਾਸੇ ਦਰਦ ਹੋਵੇ ਜਾਂ ਪਿੱਠ ਦੇ ਵਿੱਚ ਜਕੜਨ ਹੋਵੇ, ਇਹ ਵੀ ਇੱਕ ਸੰਕੇਤ ਹੁੰਦਾ ਜੇ ਦਿਲ ਦੇ ਦੌਰੇ ਦਾ।
ਹੂੰ। ਜੀ। ਹੂੰ।
ਇੱਕ ਮਤਲਬ ਕਿ ਜਦੋਂ ਇੱਥੇ ਪੀੜ ਹੁੰਦੀ ਆ ਆਪਣੇ ਇਸ ਜਗ੍ਹਾ ਤੇ, ਉਦੋਂ ਵੀ ਸੰਕੇਤ ਹੁੰਦਾ ਦਿਲ ਦੇ ਦੌਰੇ ਦਾ, ਬਲੌਕੇਜ ਦਾ।
ਹੂੰ।
ਖਾਸ ਤੌਰ ਤੇ ਉਹਨਾਂ ਸ਼ਬਦ ਇਸਤੇਮਾਲ ਕੀਤਾ ਜੀ, ਹਾਂਜੀ, ਕਿ ਇਸ ਜਗ੍ਹਾ ਤੇ ਜੇ ਆਪਾਂ ਨੂੰ ਪੇਨ ਆਉਣੀ ਸਟਾਰਟ ਹੋ ਜਾਂਦੀ, ਆਪਾਂ ਕਹਿੰਦੇ ਨੇ ਸੁੱਕੀ ਪੀੜ ਹੈ ਜੀ ਫਲਾਂ ਢਮਕਾ, ਕਿ ਉਹ ਬਲੌਕੇਜ ਦਾ ਸੰਕੇਤ ਹੋ ਸਕਦਾ ਹੈ।
ਦੇਖੋ, ਕੁਛ ਚੀਜ਼ਾਂ ਆਪਾਂ ਨੂੰ ਨਹੀਂ ਪਤਾ ਹੁੰਦੀਆਂ। ਜੀ। ਹਾਂਜੀ ਹਾਂਜੀ। ਹੂੰ।
ਇਹ ਬੜੀ ਮਹੱਤਵਪੂਰਨ ਗੱਲ ਕਹੀ ਹੈ।
ਸੁਚੇਤ ਰਹਿਣ ਵਾਲੀ ਗੱਲ ਹੈ, ਬਿਲਕੁਲ।
ਤਾਂ ਹੁਣ ਇਹ ਇੱਕ ਹੈ ਮਾਮਲਾ ਕਿ ਕੀ ਦਿਲ ਦੇ ਦੌਰੇ ਦੀ ਸੰਭਾਵਨਾ ਵਾਲਾ ਟੈਸਟ ਹੋਇਆ, ਕਿਉਂਕਿ ਇਦਾਂ ਦੀ ਸਰਜਰੀ ਇਦਾਂ ਦੇ ਬੰਦਿਆਂ ਦੀ ਕਰਨ ਤੋਂ ਪਹਿਲਾਂ ਮਾਹਰ ਕਹਿੰਦੇ ਆ ਕਿ ਹਾਰਟ ਅਟੈਕ ਦੀ ਸੰਭਾਵਨਾ ਦਾ ਮੁਲਾਂਕਣ ਜ਼ਰੂਰ ਕੀਤਾ ਜਾਂਦਾ ਅਗੇਤਾ ਤੌਰ ਤੇ ਕਿ ਬਾਈ ਕੋਈ ਐਸੀ ਸੰਭਾਵਨਾ ਤੇ ਨਹੀਂ ਬਣਦੀ, ਬੀਪੀ ਵਗੈਰਾ ਆਪਾਂ ਦੇਖਦੇ ਨਹੀਂ, ਸ਼ੂਗਰ ਦੇਖੀ ਜਾਂਦੀ ਹੈ, ਬਹੁਤ ਕੁਝ ਦੇਖਿਆ ਜਾਂਦਾ ਹੈ।
ਜੀ ਜੀ ਜੀ। ਹੂੰ। ਹਾਂ, ਅਕਸਰ ਕਾਫੀ ਸਾਰੇ ਟੈਸਟ ਹੁੰਦੇ ਆ।
ਕਿ ਇਹਤਿਆਤਨ ਉਹ ਚੀਜ਼ਾਂ ਜਿਹੜੀਆਂ ਕਰਨੀਆਂ ਜ਼ਰੂਰੀ ਸਨ ਹਸਪਤਾਲ ਨੇ ਕੀਤੀਆਂ ਨੇ ਜਾਂ ਨਹੀਂ?
ਹੂੰ। ਜੀ।
ਤਾਂ ਮੇਰਾ ਮੰਨਣਾ ਇਹੋ ਆ, ਸਰਕਾਰ ਨੂੰ ਗੁਜ਼ਾਰਿਸ਼ ਵੀ ਕਰਨੇ ਆ ਕਿ ਭਾਈ ਤੁਸੀਂ ਇਹਦੇ ਵਿੱਚ ਇੰਟਰਵੀਨ ਕਰੋ, ਪਰਿਵਾਰ ਲਿਖਤੀ ਸ਼ਿਕਾਇਤ ਦੇਵੇ ਸਰਕਾਰ ਤੱਕ, ਸਾਰਾ ਰਿਕਾਰਡ ਤਲਬ ਕਰੋ, ਮਾਹਰਾਂ ਦੀ ਕੋਈ ਦੋ ਤਿੰਨ ਡਾਕਟਰਾਂ ਦੀ ਜਾਂ ਜਿਹੜੇ ਸਿਹਤ ਐਕਸਪਰਟ ਨੇ ਉਹਨਾਂ ਦੀ ਕਮੇਟੀ ਬਣਾ ਕੇ ਇਹਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਆ।
ਜੀ। ਹੂੰ। ਜੀ ਬਿਲਕੁਲ, ਜਾਂਚ ਹੋਣੀ ਚਾਹੀਦੀ ਹੈ, ਫਿਰ ਹੀ ਲੋਕਾਂ ਦੇ ਸਾਹਮਣੇ ਕਲੀਅਰ ਹੋਊਗੀ ਗੱਲ, ਕਾਰਨ ਕੀ ਰਿਹਾ ਸਾਰਾ।
ਹਾਂਜੀ ਬਿਲਕੁਲ, ਇਹਦੇ ਵਿੱਚ ਜਾਂਚ ਜ਼ਰੂਰ ਹੋਵੇ ਘੱਟੋ ਘੱਟ ਕਿ ਲੋਕਾਂ ਦਾ ਬਈ ਭਰੋਸਾ ਜਿਹੜਾ ਹੈ ਨਾ ਉਹ ਡੋਲ ਰਿਹਾ ਹੈ ਪ੍ਰਾਈਵੇਟ ਇਲਾਜ ਤੋਂ ਹੁਣ।
ਹੂੰ। ਜੀ।
ਹਾਲਾਂਕਿ ਮੈਂ ਜਿਵੇਂ ਅੱਗੇ ਕਿਹਾ ਕਿ ਪ੍ਰਾਈਵੇਟ ਜਾਣਾ ਹੈ ਜਾਂ ਸਰਕਾਰੀ ਹਸਪਤਾਲ ਜਾਣਾ, ਉਹ ਆਪਾਂ ਤੈਅ ਨਹੀਂ ਕਰਨਾ, ਪਰ ਜਦੋਂ ਨਿੱਜੀ ਹਸਪਤਾਲ ਇੱਕ ਸਰਵਿਸ ਪ੍ਰੋਵਾਈਡਰ ਹੈ ਨਾ ਸਰ, ਆਪਾਂ ਕਿਸੇ ਮੋਬਾਈਲ ਫੋਨ ਤੋਂ ਸਰਵਿਸ ਲੈਂਦੇ ਆ ਕਾਲ ਡ੍ਰੌਪ ਹੁੰਦੀ ਹੈ ਜਾਂ ਸਾਨੂੰ ਕਾਲ ਕਨੈਕਟੀਵਿਟੀ 'ਚ ਕੋਈ ਦਿੱਕਤ ਆਉਂਦੀ ਹੈ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸ਼ਿਕਾਇਤ ਕਰੀਏ ਤੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਸਾਨੂੰ ਜੋ ਅਸੀਂ ਪੈਕ ਲੈਂਦੇ ਆ ਮਹੀਨੇ ਦਾ, ਉਹ ਸਰਵਿਸ ਪ੍ਰੋਵਾਈਡਰ ਦੇ ਤੌਰ ਤੇ ਸਾਰੀਆਂ ਚੀਜ਼ਾਂ ਹੱਲ ਕਰਕੇ ਦੇਣ।
ਹਾਂ ਬਿਲਕੁਲ, ਉਹ ਅਗਲੇ ਤੇ ਚਲੋ ਆਪਦਾ। ਹੂੰ। ਜੀ। ਹੂੰ। ਜੀ। ਹੂੰ, ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਕਾਫੀ ਸਾਰੇ ਦੋਸਤ ਜੁੜੇ ਨੇ ਜੀ, ਸਾਰਿਆਂ ਦਾ ਸਵਾਗਤ ਹੈ। ਪਹਿਲਾਂ ਤੇ ਕੁਝ ਆਪਾਂ ਕਮੈਂਟ ਸ਼ਾਮਲ ਕਰ ਲੈਂਦੇ ਹਾਂ ਜੀ। ਸ਼ਾਇਰੀ ਜੀ ਕਹਿ ਰਹੇ ਨੇ ਕਿ ਹਸਪਤਾਲਾਂ ਦਾ ਵੀ ਕਹਿੰਦੇ ਮਾੜਾ ਹਾਲ ਹੋਇਆ ਪਿਆ, ਅਨਟ੍ਰੇਨਡ ਡਾਕਟਰਸ ਕਹਿੰਦੇ ਕੁਝ ਭਰਤੀ ਕੀਤੇ ਹੋਏ ਨੇ। ਦਲਜੀਤ ਸਿੰਘ ਸੰਧੂ ਜੀ ਕਹਿ ਰਹੇ ਨੇ ਕਿ ਹਾਰਟ ਅਟੈਕ ਤਾਂ ਕਦੇ ਵੀ ਆ ਸਕਦਾ, ਕਹਿੰਦੇ ਡਾਕਟਰਾਂ ਨੇ ਸਾਰੀ ਸੀਸੀਟੀਵੀ ਫੁਟੇਜ ਜਿਹੜੀ ਹੈ ਮੀਡੀਆ ਦੇ ਵਿੱਚ ਦੇ ਦਿੱਤੀ ਹੈ।
ਅੱਛਾ, ਦੇ ਦਿੱਤੀ ਜੀ, ਜਨਤਕ ਕਰ ਦਿੱਤੀ ਹੈ।
ਜੀ ਜੀ।
ਚਲੋ ਹਾਂਜੀ, ਬਿਲਕੁਲ, ਉਹ ਦਵਾਈਆਂ ਦਾ ਰਿਕਾਰਡ ਵੀ ਦੇਣ, ਜੋ ਵੀ ਹੈ ਪਰਿਵਾਰ ਦੀ ਤਸੱਲੀ ਹੋਣੀ ਚਾਹੀਦੀ ਹੈ, ਮੇਰਾ ਮੰਨਣਾ ਆ।
ਹੂੰ। ਹੂੰ।
ਬਈ ਐਡਾ ਗੱਭਰੂ ਬੰਦਾ ਯਾਰ।
ਬਿਲਕੁਲ, ਐਸੀ ਤਰ੍ਹਾਂ ਭੁੱਲ ਜਾਣਾ ਮਿੰਟਾਂ 'ਚ।
ਅਰੇ ਭੁੱਖ ਭੁੱਖ ਲੈਂਦੀ। ਮੈਂ ਤੇ ਉਹਨੂੰ ਮਤਲਬ ਕਿ ਬਾਡੀ ਬਿਲਡਰਾਂ ਦਾ ਉਸਤਾਦ ਗਿਣਨਾ। ਜਿਸ ਟਾਈਮ ਦੋ ਹਜ਼ਾਰ ਪੰਜ ਛੇ ਚ ਉਹਨੇ ਇੱਕ ਦਰਸ਼ਨੀ ਬਾਡੀ ਬਣਾਈ ਆ ਯਾਰ, ਪੰਜ ਸੱਤ ਉਸ ਸਮੇਂ ਦੇ ਦੌਰਾਨ ਮੇਰੇ ਖਿਆਲ ਦੇ ਨਾਲ ਐਡਾ ਜਵਾਨ ਤੇ ਐਡਾ ਜਰਵਾਨਾ ਤੇ ਐਡੀ ਦਰਸ਼ਨੀ ਬਾਡੀ ਯਾਰ, ਮਤਲਬ ਕਿ ਨਹੀਂ ਹੈ ਨਹੀਂ ਸੀ ਉਦੋਂ, ਬਸ ਹੋਣ ਲੱਗਿਆ ਹੋਣ ਲੱਗਿਆ।
ਜੀ। ਜੀ। ਹੂੰ। ਸ਼ਾਇਦ ਉਦੋਂ ਬਹੁਤਾ ਰੁਝਾਨ ਵੀ ਨਹੀਂ ਹੋਣਾ ਮਿੰਟੂ ਜੀ, ਹੁਣ ਤੇ ਚਲੋ ਸੋਸ਼ਲ ਮੀਡੀਆ ਕਰਕੇ ਜ਼ਿਆਦਾ ਹੈ।
ਲੋਕ ਪਹਿਲਾਂ ਵੀ ਸਰੀਰ ਪਹਿਲਾਂ ਹੋਰ ਟਾਈਪ ਦੇ ਹੁੰਦੇ ਸਨ, ਉਦੋਂ ਐਬਸ ਊਬਸ ਨਹੀਂ ਸੀ ਕੱਢੇ ਜਾਂਦੇ।
ਹੂੰ। ਜੀ।
ਹਰਜੀਤ ਬਾਜਾ ਖਾਨਾ ਜਾਂ ਇਹਨਾਂ ਦੇ ਜੁੱਸੇ ਬਹੁਤ ਤਕੜੇ ਸੀ,
ਹੂੰ।
ਬਹੁਤ ਮੰਦਰ ਗਾਲਬ ਵਾਲਾ ਸਰ, ਇਹ ਕਾਲਾ ਗਾਜੀ ਆਣਾ, ਬਹੁਤ ਤਗੜੇ ਉਸ ਟਾਈਮ ਦੇ, ਮਤਲਬ ਕਿ ਗੁਰਮੀਤ ਰੌਂਤਾ ਉਸ ਟਾਈਮ, ਗੁਰਮੀਤ ਰੌਂਤੇ ਦੀ ਨੈਕ ਆ ਇੱਥੋਂ ਤੱਕ ਹੁੰਦੀ ਸੀ, ਕਾਲਰ ਜਿਹੜਾ ਹੁੰਦਾ ਆ ਜਿਹੜਾ, ਮਤਲਬ ਕਿ ਮੈਂ ਬਾਹਠ ਕਿਲੋ ਚ ਖੇਡਦਾ ਦੇਖਿਆ ਆ, ਇੱਥੇ ਸ਼ਾਇਦ ਝੋਰੜਾਂ ਖੇਡਿਆ ਸੀਗਾ ਗੁਰਮੀਤ ਰੌਂਤਾ, ਮਤਲਬ ਕਿ ਬੜੇ ਹੁੰਦੇ ਸੀ, ਪਰ ਐਬਸ ਊਬਸ ਦਾ ਨਹੀਂ ਸੀ।
ਜੀ। ਉਹ ਆਪਣੇ ਵੀ ਦਾਦੇ ਪੜਦਾਦੇ ਵੀ ਦੇਖੇ, ਉਹ ਵੀ ਤਕੜੇ ਹੀ ਹੁੰਦੇ ਸੀ। ਜੀ ਜੀ ਜੀ। ਹੂੰ।
ਇਹ ਤੇ ਹੁਣ ਹੀ ਚੱਲਣ ਚੱਲਿਆ ਨਾ ਪਿਛਲੇ ਕੁਝ ਸਾਲਾਂ ਤੋਂ, ਖਾਸ ਤੌਰ ਤੇ ਜਦੋਂ ਸਲਮਾਨ ਖਾਨ ਨੇ ਸ਼ਰਟ ਲਾਹੀ ਆ, ਬੂਸਟਰ ਜੀ ਲਾਹ ਦਿੱਤੀ ਤੇ ਉਹਨੇ ਢਿੱਡ ਜਿਹਾ ਦਿਖਾਇਆ, ਉਹ ਤੋਂ ਬਾਅਦ ਕੰਮ ਚੱਲਿਆ ਮੇਰੇ ਖਿਆਲ ਨਾਲ।
ਹਾਂਜੀ। ਹੂੰ। ਜੀ ਮਿੰਟੂ ਜੀ, ਇੱਕ ਇੱਕ ਤਸਵੀਰ ਵੀ ਮੈਂ ਘੁੰਮਣ ਦੇ ਭਰਾ ਦੀ ਵੀ ਦੇਖੀ, ਉਹ ਵੀ ਕਹਿੰਦੇ ਬੜਾ ਸੋਹਣਾ ਗੱਭਰੂ ਸੀ ਤੇ ਇਹਦੇ ਤੋਂ ਵੀ ਉੱਚਾ ਲੰਬਾ ਸੀ ਉਹ ਤੇ।
ਹੂੰ।
ਉਹ ਤਸਵੀਰ ਵੀ ਸਾਹਮਣੇ ਆ ਰਹੀ ਸੀ ਕੱਲ੍ਹ ਇੱਕ। ਅਮਰਜੀਤ ਸਿੰਘ ਜੀ ਕਹਿ ਰਹੇ ਨੇ ਕਿ ਪਰਿਵਾਰ ਨੇ ਪੋਸਟਮਾਰਟਮ ਕਰਵਾਉਣ ਤੋਂ ਕਹਿੰਦੇ ਮਨਾ ਕਰ ਦਿੱਤਾ ਹੈ ਤੇ ਹਸਪਤਾਲ 'ਚ ਜਦੋਂ ਐਮਰਜੈਂਸੀ 'ਚ ਕਹਿੰਦੇ ਦਾਖਲ ਹੁੰਦੇ ਆ ਤੇ ਨਾਲ ਦੇ ਮਰੀਜ਼ਾਂ ਨੂੰ ਦੇਖ ਕੇ ਦਿਲ ਡੋਲ ਜਾਂਦਾ, ਜੱਟ ਔਨ ਫਾਇਰ ਜੀ ਕਹਿੰਦੇ ਨੇ।
ਨਹੀਂ, ਦਿਲ ਡੋਲਣ ਵਾਲੀ ਗੱਲ ਨਹੀਂ ਮੇਰੇ ਖਿਆਲ ਦੇ ਨਾਲ। ਚਲੋ ਇਹ ਠੀਕ ਆ।